ਅਯੋਧਿਆ ਵਿਖੇ ਹੋਣ ਜਾ ਰਹੀ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਬਠਿੰਡਾ ਦੇ ਅੰਦਰ ਵੀ ਕੀਤੇ ਜਾਣਗੇ 22 ਤਰੀਕ ਨੂੰ ਸਮਾਗਮ। ਐਸਐਸਪੀ ਨੇ ਕਿਹਾ, ਉਹਨਾਂ ਵੱਲੋਂ ਕੀਤੇ ਗਏ ਹਨ ਸੁਰੱਖਿਆ ਦੇ ਪ੍ਰਬੰਧ ਪੂਰੇ। ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ 5 ਵਜੇ ਦੇ ਲਗਭਗ ਐਤਵਾਰ ਨੂੰ ਐਸਐਸਪੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜੋ ਅਯੋਧਿਆ ਦੇ ਵਿੱਚ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਨੂੰ ਲੈ ਕੇ ਬਠਿੰਡਾ ਦੇ ਮੰਦਰਾਂ ਦੇ ਵਿੱਚ ਵੀ ਸਮਾਗਮ ਇੱਥੇ ਹੋਣਗੇ ਅਤੇ ਉਹਨਾਂ ਕਿਹਾ ਕਿ ਜਿੱਥੇ 100 ਤੋਂ ਵੱਧ ਲੋਕਾਂ ਦਾ ਇਕੱਠ ਹੋਵੇਗਾ, ਉੱਥੇ ਉਹਨਾਂ ਦਾ ਜੀਓ ਰੈਂਕ ਦਾ ਅਧਿਕਾਰੀ ਹੈ ਜੋ ਉਸ ਦੀ ਸਾਰੇ ਮਾਮਲੇ ਦੀ ਦੇਖ ਰੇਖ ਕਰੇਗਾ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਹੇਠ ਹੀ ਇੱਥੇ ਸਾਰੀ ਨਿਗਰਾਨੀ ਕੀਤੀ ਜਾਵੇਗੀ। ਤੇ ਉਹਨਾਂ ਕਿਹਾ ਕਿ ਜਿੱਥੇ ਛੋਟੇ ਸਮਾਗਮ ਹੋਣਗੇ ਮੰਦਰਾਂ ਦੇ ਵਿੱਚ, ਉੱਥੇ ਉਹਨਾਂ ਦਾ ਇੱਕ ਇੰਸਪੈਕਟਰ ਰੈਂਕ ਦਾ ਅਧਿਕਾਰੀ ਹੈ ਜੋ ਇਸ ਸਾਰੇ ਨੂੰ ਦੇਖ ਰੇਖ ਕਰੇਗਾ, ਸੁਪਰਵਿਜ਼ਨ ਕਰੇਗਾ। ਦੱਸ ਦਈਏ ਕਿ ਜਿੱਥੇ 22 ਤਰੀਕ ਨੂੰ ਅਯੋਧਿਆ ਦੇ ਰਾਮ ਮੰਦਰ ਦੀ ਪ੍ਰਾਣ ਆਪਣਾ ਪ੍ਰਤਿਸ਼ਠਾ ਹੋ ਰਹੀ ਹੈ, ਉਸ ਨੂੰ ਲੈ ਕੇ ਬਠਿੰਡਾ ਦੇ ਅੰਦਰ ਵੀ ਐਲਈਡੀਆਂ ਦੇ ਨਾਲ ਸਮਾਗਮ ਇੱਥੇ ਦਿਖਾਏ ਜਾਣਗੇ, ਜਿਸ ਨੂੰ ਲੈ ਕੇ ਐਸਐਸਪੀ ਨੇ ਕਿਹਾ ਕਿ ਉਹਨਾਂ ਵੱਲੋਂ ਸੁਰੱਖਿਆ ਦੇ ਵੀ ਇੱਥੇ ਆਪਣਾ ਪੂਰੇ ਪ੍ਰਬੰਧ ਕੀਤੇ ਗਏ ਹਨ।
ਰਾਮ ਮੰਦਰ ਨੂੰ ਲੈ ਕੇ ਮੰਦਰਾਂ ਦੇ ਵਿੱਚ ਵੀ ਆਪਣਾ ਕੱਲ੍ਹ ਸਮਾਗਮ ਹੋ ਰਹੇ ਆ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਸਰਕਾਰ
ਜਿੰਨੇ ਵੀ ਅੱਜ ਸਾਡੇ ਕਈ ਜਗ੍ਹਾ ਦੇ ਉੱਤੇ ਜਿਹੜੇ ਹੈ ਆ, ਉਹ ਆਪਣਾ ਜਲੂਸ ਵਗੈਰਾ ਵੀ ਧਾਰਮਿਕ ਕੱਢੇ ਗਏ ਆ, ਕੀਰਤਨ ਜਿਹਨੂੰ ਆਪਾਂ ਨਗਰ ਕੀਰਤਨ ਟਾਈਪਸ, ਜਿਹੜੇ ਰਾਮਪੁਰਾ ਫੂਲ ਆ ਉੱਥੇ ਵੀ ਸੀ, ਬਠਿੰਡੇ ਵੀ ਸਾਡੇ ਕਈ ਛੋਟੇ ਫੰਕਸ਼ਨ ਸੀਗੇ, ਇੱਕ ਦੋ ਵੱਡੇ ਫੰਕਸ਼ਨ ਸੀਗੇ, ਉੱਥੇ ਸਾਰੇ ਹੀ ਪੁਲਿਸ ਦੇ ਇੰਤਜ਼ਾਮ ਅਸੀਂ ਬੜੇ ਵਧੀਆ ਔਰ ਪੂਰੀ ਫੋਰਸ ਦੇ ਨਾਲ ਕੀਤੇ ਗਏ।
ਕੱਲ੍ਹ ਸਮਾਗਮ ਹੋਣਗੇ, ਕੱਲ੍ਹ ਦੇ ਕਿਸ ਤਰ੍ਹਾਂ ਦੇ ਪ੍ਰਬੰਧ?
ਕੱਲ੍ਹ ਦੇ ਵੀ ਸਾਡੇ ਜਿੰਨੇ ਵੀ ਪ੍ਰੋਗਰਾਮ ਆ, ਜਿੱਥੇ ਜਿੱਥੇ ਵੀ 100 ਤੋਂ ਵੱਧ ਇਕੱਠ ਆ, ਉੱਥੇ ਇੱਕ ਗਜ਼ਟਿਡ ਅਫਸਰ ਦੀ ਸੁਪਰਵਿਜ਼ਨ ਆ, ਜਿੱਥੇ 100 ਤੋਂ ਘੱਟ ਆ, ਉੱਥੇ ਇੰਸਪੈਕਟਰ ਦੀ ਸੁਪਰਵਿਜ਼ਨ ਦੇ ਵਿੱਚ ਮੈਕਸਿਮਮ ਫੋਰਸ ਲਾਈ ਗਈ ਆ। ਇਸ ਤੋਂ ਅਲੱਗਾ ਮੋਬਾਈਲ ਪੀਸੀਆਰ ਤੇ ਰੂਰਲ ਰੈਪਿਡ ਜਿਹੜੀਆਂ ਸਾਡੀਆਂ ਮੋਬਾਈਲ ਦਸਤੇ ਹੈਗੇ ਆ, ਉਹਨਾਂ ਦੇ ਨਾਲ ਵੀ ਅਸੀਂ ਇਹ ਸਾਰੇ ਜਿਹੜੇ ਧਾਰਮਿਕ ਫੰਕਸ਼ਨ ਆ, ਉਹਨਾਂ ਨੂੰ ਕਵਰ ਕਰਨ ਜਾ ਰਹੇ ਹਾਂ।